ਜੇ ਅਸੀਂ ਆਪਣੀ ਦੇਹੀ ਦੇ ਵਿੱਚ ਬੈਠ ਕੇ ਆਪਣੇ ਧਿਆਨ ਨੂੰ ਉਸ ਸ਼ਬਦ ਦੇ ਨਾਲ ਨਹੀਂ ਜੋੜਿਆ, ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਸਾਡਾ ਇੱਥੇ ਜੀਵਨ ਤੇ ਸੰਸਾਰ ਤੇ ਆਉਣ ਦਾ ਜੋ ਮਕਸਦ ਹੈ, ਪੂਰਾ ਨਹੀਂ ਹੋ ਸਕਦਾ। ਗੁਰੂ ਜੀ ਕਹਿੰਦੇ ਨੇ ਕਿ ਸੱਚੇ ਮਨ ਸੱਚਾ, ਕਿ ਜਦੋਂ ਜੀਵ ਉਹ ਸੱਚੇ ਦੇ ਨਾਲ ਆਪਣਾ ਰਿਸ਼ਤਾ ਕਾਇਮ ਕਰ ਲੈਂਦਾ, ਦੋਸਤੀ ਪਾ ਲੈਂਦਾ, ਪਿਆਰ ਪਾ ਲੈਂਦਾ, ਫਿਰ ਜੀਵ ਵੀ ਸੱਚਾ ਬਣ ਜਾਂਦਾ। ਹੁਣ ਕਰਨਾ ਕੀ ਹੈ? ਸਿਰਫ ਆਪਾਂ ਆਪਣਾ ਖਿਆਲ ਉਸ ਸੱਚੇ ਦੇ ਨਾਲ ਜੋੜਨਾ। ਇਹ ਜਿਹੜਾ ਸੁੱਚਾ ਤੇ ਸੱਚਾ ਹੁੰਦਾ, ਇਹ ਹਮੇਸ਼ਾ ਵਾਸਤੇ ਹੀ ਹੁੰਦਾ। ਹੁਣ ਜੇ ਕੋਈ ਨਾਮ ਅਭਿਆਸੀ, ਨਾਮ ਜਪਣ ਵਾਲਾ ਜੀਵ ਆਪਣੇ ਧਿਆਨ ਨੂੰ ਉਸ ਸੱਚੇ ਸ਼ਬਦ ਦੇ ਨਾਲ ਜੋੜ ਲੈਂਦਾ ਹੈ ਤੇ ਉਹ ਇੰਨੀ ਪ੍ਰੀਤ ਸੱਚੀ ਹੈ ਨਾ, ਫਿਰ ਜਿਹੜਾ ਸਾਡਾ ਮਨ ਆ, ਆਪਣੇ ਆਪ ਹੀ ਆਟੋਮੈਟਿਕ ਇੰਦਰੀਆਂ ਦੇ ਜਿੰਨੇ ਵੀ ਭੋਗ ਨੇ, ਵਿਸ਼ੇ ਵਿਕਾਰ ਨੇ, ਸ਼ਰਾਬਾਂ ਖੁਆਬਾਂ ਨੇ, ਬੁਰੀਆਂ ਆਦਤਾਂ ਨੂੰ ਛੱਡ ਦਿੰਦਾ ਹੈ। ਇਸ ਵਾਸਤੇ ਗੁਰੂ ਸਾਹਿਬ ਜੀ ਆਪਾਂ ਨੂੰ ਗੁਰਬਾਣੀ ਦੇ ਵਿੱਚ ਫਰਮਾਉਂਦੇ ਆ ਕਿ ਜੇ ਤੁਸੀਂ ਆਪਣੇ ਮਨ ਨੂੰ ਨਿਰਮਲ ਕਰਨਾ ਚਾਹੁੰਦੇ ਆ, ਆਪਣੇ ਮਨ ਨੂੰ ਪਵਿੱਤਰ ਕਰਨਾ ਚਾਹੁੰਦੇ ਹੋ, ਕਿਉਂਕਿ ਮਨ ਕੀ ਹੈ? ਮਨ ਮੈਲਾ ਹੈ। ਫਿਰ ਕਹਿੰਦੇ ਕੀ ਕਰੋ? ਕਹਿੰਦੇ ਤੁਸੀਂ ਆਪਣੇ ਖਿਆਲ ਨੂੰ, ਆਪਣੇ ਧਿਆਨ ਨੂੰ, ਆਪਣੀ ਸੁਰਤੀ ਨੂੰ ਬਸ ਕਹਿੰਦੇ ਉਸ ਸ਼ਬਦ ਦੇ ਨਾਲ ਜੋੜ ਲਓ। ਦੇਖੋ ਤਾਂ ਕਿੰਨਾ ਸੌਖਾ ਮਹਾਰਾਜ ਨੇ ਅੰਦਰ ਤਰੀਕਾ ਦੱਸਿਆ ਆ, ਪਰ ਅਸੀਂ ਬਾਹਰੀ ਤੌਰ ਦੇ ਉੱਤੇ ਕਿੰਨੇ ਕਸ਼ਟ, ਕਿੰਨੇ ਪੈਸੇ ਧੇਲੇ ਖਰਚ ਕੇ ਫਿਰ ਇਹ ਸਾਰਾ ਕੁਝ ਹਾਸਲ ਕਰਨਾ ਚਾਹੁੰਦੇ, ਜਦ ਕਿ ਹਾਸਲ ਨਹੀਂ ਹੁੰਦਾ। ਆਪਾਂ ਇਹ ਸਾਰਾ ਕੁਝ ਅੰਤਰਗਤ ਹੀ ਕਰਨਾ ਆ, ਆਪਣੇ ਸੁਰਤੀ ਨੂੰ ਉਸ ਨਾਮ ਦੇ ਨਾਲ ਜੋੜਨਾ ਆ। ਹੁਣ ਜਿੰਨੀ ਵੀ ਮਹਾਰਾਜ ਨੇ ਗੁਰਬਾਣੀ ਲਿਖੀ ਆ, ਉਹ ਕਾਹਦੀ ਮਹਿਮਾ ਕਰਦੀ ਆ? ਉਹ ਤਾਂ ਨਾਮ ਦੀ ਮਹਿਮਾ ਚੱਲਦੀ ਆ। ਅਸੀਂ ਸਮਝਦੇ ਨਹੀਂ ਪਏ, ਸਾਨੂੰ ਪਤਾ ਨਹੀਂ ਲੱਗਦਾ ਕਿਹੜਾ ਨਾਮ ਹੈ। ਸਾਨੂੰ ਤਾਂ ਬਸ ਇਹ ਪਤਾ ਆ ਕਿ ਸੰਤਾਂ ਮਹਾਂਪੁਰਸ਼ਾਂ ਦੇ ਕੋਲ ਇੱਕ ਵਾਰੀ ਨਾਮ ਲੈ ਲਿਆ, ਉਹਨੂੰ ਕਹਿ ਦਿੰਦੇ ਕਿ ਨਾਮ ਦੀ ਪ੍ਰਾਪਤੀ ਹੋ ਗਈ, ਜਦ ਕਿ ਕਮਾਈ ਵੀ ਕਰਨੀ ਹੁੰਦੀ ਹੈ। ਵਾਹਿਗੁਰੂ ਵਾਹਿਗੁਰੂ। ਹੁਣ ਜਿੰਨਾ ਚਿਰ ਸਾਨੂੰ ਇਹ ਗੱਲ ਹੀ ਨਹੀਂ ਸਮਝ ਆਉਂਦੀ ਕਿ ਗੁਰੂ ਸਾਹਿਬ ਜੀ, ਸੰਤ ਮਹਾਂਪੁਰਸ਼, ਗੁਰਮੁਖ ਜਨ, ਜਿੰਨੇ ਵੀ ਪਵਿੱਤਰ ਆਤਮਾਵਾਂ ਨੇ, ਉਹ ਕਿਹੜੇ ਸ਼ਬਦ ਦੀ ਗੱਲ ਕਰਦੇ ਪਏ ਆ। ਜਦੋਂ ਆਪਾਂ ਸ਼ਬਦ ਦੀ ਗੱਲ ਕਰਦੇ ਆ, ਫਿਰ ਜੋ ਸ਼ਬਦ ਕੀਰਤਨ ਚੱਲਦਾ ਹੈ, ਕਈ ਜੀਵ ਉਹ ਸਮਝ ਲੈਂਦੇ ਆ। ਨਾ ਹੀ ਸਾਨੂੰ ਇਹ ਪਤਾ ਕਿ ਸ਼ਬਦ ਤੇ ਨਾਮ ਉਹ ਕਿਹੜੀ ਜਗ੍ਹਾ ਤੇ ਆ, ਜਿੱਥੇ ਜਾ ਕੇ ਅਸੀਂ ਉਸ ਨੂੰ ਕੈਚ ਕਰਨਾ, ਪਕੜਨਾ ਆ, ਪਿਆਰ ਪਾਉਣਾ ਆ, ਸੁਣਨਾ ਆ, ਧਿਆਨ ਲਾਉਣਾ ਆ ਤੇ ਉਹਦੇ ਵਿੱਚ ਸਮਾਉਣਾ ਆ। ਹੁਣ ਭਾਵੇਂ ਸਾਰੇ ਧਰਮਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਇਸਤੇਮਾਲ ਕੀਤੇ ਗਏ, ਪਰ ਫਿਰ ਵੀ ਜਦੋਂ ਆਪਾਂ ਅਧਿਆਤਮਿਕ ਦੇ ਰਸਤੇ ਉੱਤੇ ਉਤਰ ਜਾਂਦੇ ਆ, ਆਪਣੇ ਅੰਦਰ ਸ਼ਬਦ ਪ੍ਰਗਟ ਹੁੰਦੇ, ਸਾਰਿਆਂ ਦੇ ਅੰਦਰ ਸੇਮ ਹੀ ਸ਼ਬਦ ਪ੍ਰਗਟ ਹੁੰਦੇ ਆ। ਆਪਾਂ ਇਹ ਵੀ ਚੀਜ਼ ਬਾਣੀ ਤੋਂ ਕਦੀ ਸਮਝੀ ਨਹੀਂ। ਉਹ ਸ਼ਬਦ ਹਰ ਇੱਕ ਜੀਵ ਦੇ ਅੰਦਰ ਇੱਕੋ ਹੀ ਸ਼ਬਦ ਚੱਲਦਾ ਹੈ। ਹੁਣ ਇਸੇ ਚੀਜ਼ ਨੂੰ ਸ਼ੁਰੂ ਤੋਂ ਲੈ ਕੇ ਗੁਰੂ ਸਾਹਿਬ ਜੀ ਜਿਵੇਂ ਸਮਝਾ ਕੇ ਗਏ ਨੇ, ਸੰਤ ਮਹਾਂਪੁਰਸ਼ ਜੋ ਹੁੰਦੇ ਨੇ, ਉਹ ਆਪਾਂ ਸਾਰਿਆਂ ਨੂੰ, ਭੁੱਲੇ ਹੋਇਆਂ ਨੂੰ ਇਹੀ ਸਮਝਾਉਂਦੇ ਨੇ ਕਿ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਜੁੜ ਜਾਓ, ਅੰਦਰ ਜੋ ਤੁਹਾਡੇ ਸ਼ਬਦ ਚੱਲਦਾ ਪਿਆ ਆ, ਆਪਣੀ ਸੁਰਤੀ ਨੂੰ ਉਹਦੇ ਨਾਲ ਜੋੜ ਲਓ। ਜੋ ਗੁਰੂ ਸਾਹਿਬ ਜੀ ਦੀ ਬਾਣੀ ਆ, ਉਹ ਆਪਾਂ ਕਹਿੰਦੇ ਆ ਕਿ ਸੱਚੀ ਬਾਣੀ ਆ, ਧੁਰ ਕੀ ਬਾਣੀ ਆ, ਅਕੱਥ ਕਥਾ ਹੈ, ਮਨ ਦੀ ਕਹਾਣੀ ਹੈ, ਆਪਾਂ ਇਹ ਸਾਰਾ ਕੁਝ ਕਹਿ ਕੇ ਯਾਦ ਕਰਦੇ ਹਾਂ। ਕਈ ਜੀਵ ਤਾਂ ਜਦੋਂ ਪੜ੍ਹਦੇ ਆ ਆਪਣਾ ਧਿਆਨ ਲਾ ਲੈਂਦੇ ਆ, ਪਰ ਬਹੁਤੇ ਜੋ ਆਪਣੇ ਵਰਗੇ ਜੀਵ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੈ, ਉਹ ਬਸ ਪੜ੍ਹਨ ਤੇ ਹੀ ਜ਼ੋਰ ਹੈ, ਸਮਝਣ ਤੇ ਨਹੀਂ। ਹੁਣ ਜੇ ਕੋਈ ਇਸ ਸੰਸਾਰ ਦੇ ਉੱਤੇ ਸਭ ਤੋਂ ਸੱਚਾ ਕੋਈ ਗੁਰਦੁਆਰਾ ਬਣਿਆ, ਉਹ ਸਾਡਾ ਸਰੀਰ ਹੈ। ਜੋ ਵੀ ਜੀਵ ਖੋਜ ਕਰਦਾ ਅੰਦਰ ਨੂੰ ਜਾਵੇਗਾ ਤਾਂ ਉਹਦਾ ਅਧਿਆਤਮਿਕ ਦਾ ਰਸਤਾ ਸ਼ੁਰੂ ਹੋਵੇਗਾ। ਇਹ ਜਿਹੜਾ ਸਫ਼ਰ ਆ, ਇਹ ਪੈਰਾਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਆ। ਹੁਣ ਜਿਹੜਾ ਅਸਲੀ ਖੇਡ ਆ ਉਹ ਤਾਂ ਮੱਥੇ ਵੱਲ ਦੇ ਪਾਸੇ ਹੀ ਆ ਕੇ ਸ਼ੁਰੂ ਹੁੰਦਾ। ਸਿਰ ਦੀ ਜੋ ਆਪਣੀ ਉਚਾਈ ਬਣਦੀ ਹੈ ਸਰੀਰ ਦੀ, ਜੇ ਸੁਰਤੀ ਸਾਡੀ ਇਸ ਤੋਂ ਥੱਲੇ ਰਹੇਗੀ ਉਹ ਤ੍ਰੈਗੁਣ ਮਾਇਆ ਦੇ ਵਿੱਚ ਫਸੇਗੀ। ਹੁਣ ਕਈ ਜੀਵ ਇਹਨੂੰ ਜੋ ਗੁਰਬਾਣੀ ਵਿੱਚ ਵੀ ਆ ਵਿਚਾਰ dasam duaar ਵੀ ਕਹਿੰਦੇ ਆ, ਸ਼ਿਵ ਨੇਤਰ ਕਹਿੰਦੇ ਆ, ਦਿਵਿਆ ਚਕਸ਼ੂ ਕਹਿੰਦੇ ਆ, ਬਹੁਤ ਨਾਵਾਂ ਦੇ ਨਾਲ ਇਹਨਾਂ ਚੀਜ਼ਾਂ ਨੂੰ ਪੁਕਾਰਿਆ ਗਿਆ। ਲੋੜ ਆ ਬਸ ਸਾਨੂੰ ਸਮਝਣ ਦੀ, ਸਾਡੀ ਸੁਰਤੀ ਨੂੰ ਇੱਥੇ ਬਿਠਾਉਣ ਦੀ। ਤੇ ਅਸੀਂ ਤਾਂ ਗੁਰਬਾਣੀ ਮੁਤਾਬਕ ਚੱਲਣਾ ਆ, ਆਪਣੇ ਮਨ ਨੂੰ ਇਸ ਦਰ ਦੇ ਅੱਗੇ ਬਿਠਾਉਣਾ ਆ। ਜਦੋਂ ਵੀ ਸਾਡੇ ਮਨ ਦਾ ਕੋਈ ਖਿਆਲ ਨਵਾਂ ਬਣਦਾ ਆ, ਉਤਰਦਾ ਆ, ਸਾਡੇ ਨੇਤਰਾਂ ਤੋਂ ਹੀ ਬਣਦਾ। ਜਿਵੇਂ ਕਿ ਆਪਣੇ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਸਰੀਰ ਦੇ ਵਿੱਚ 9 ਦਵਾਰ ਨੇ, 9 ਦਵਾਰਾਂ ਦੇ ਵਿੱਚ ਮਨ ਸਾਡਾ ਵਿਚਰਦਾ ਹੈ। ਹੁਣ ਜੇ ਤਾਂ ਅਸੀਂ 9 ਦਵਾਰਾਂ 'ਚ ਵਿਚਰਦੇ ਹਾਂ, ਸਾਡਾ ਧਿਆਨ ਪੂਰੀ ਦੁਨੀਆ ਦੇ ਵਿੱਚ ਖਿੰਡਰੇਗਾ, ਫੈਲ ਜਾਵੇਗਾ। ਹੁਣ ਆਪਾਂ ਕਿਤੇ ਬੈਠੇ ਹੁੰਦੇ ਹਾਂ, ਆਪਾਂ ਨੂੰ ਕਦੀ ਆਪਣੇ ਕੰਮਕਾਰ ਦਾ ਚੇਤੇ ਆਉਂਦਾ, ਕਦੀ ਪਰਿਵਾਰ ਦਾ ਚੇਤੇ ਆਉਂਦਾ। ਮਤਲਬ ਬੈਠੇ ਦੇਖੋ ਆਪਾਂ ਕਿੱਥੇ ਆ, ਹਨਾ, ਬੈਠੇ ਕਿੱਥੇ ਆ ਤੇ ਧਿਆਨ ਕਿੱਥੇ ਚਲਾ ਜਾਂਦਾ। ਇਹ 9 ਦਵਾਰਾਂ ਦਾ ਖੇਡ ਆ। dasam duaar ਦਾ ਜੋ ਖੇਡ ਆ ਉਹ ਧਿਆਨ ਵਿਚਾਰਾਂ ਤੋਂ ਪਰੇ ਹੈ, ਧਿਆਨ ਦੇ ਵਿੱਚ ਹੈ, ਉਹ ਧਿਆਨ ਦਾ ਖੇਡ ਹੈ। ਹੁਣ ਆਪਾਂ ਵੇਖਦੇ ਹਾਂ ਨਾ ਕਿ ਜੋਗੀ ਜਿਹੜੇ ਸੀ ਉਹ ਜੰਗਲਾਂ ਵੱਲ ਨੂੰ ਚਲੇ ਗਏ ਕਿ ਸ਼ਾਇਦ ਸਾਡੇ ਵਿਚਾਰ ਉੱਥੇ ਜਾ ਕੇ ਰੁਕ ਜਾਣਗੇ, ਪਰ ਨਹੀਂ। ਦੁਨੀਆ ਦੀ ਜਿਹੜੀ ਮਰਜ਼ੀ ਕੋਠੀ ਕੋਠੜੀ ਦੇ ਵਿੱਚ ਆਪਾਂ ਇਹਨੂੰ ਬੰਦ ਕਰ ਦਈਏ, ਇਹ ਟਿਕਣ ਵਾਲਾ ਨਹੀਂ ਹੈ। ਇਹਨੂੰ ਟਿਕਾਉਣ ਦਾ ਜਿਹੜਾ ਤਰੀਕਾ ਆ ਉਹ ਵਾਹਿਗੁਰੂ ਗੁਰਮੰਤਰ ਆ। ਜਿਵੇਂ ਜਿਵੇਂ ਅਭਿਆਸ ਕਰਾਂਗੇ ਮਨ ਸਾਡਾ ਟਿਕਦਾ ਜਾਊਗਾ, ਇਕਾਗਰ ਹੋਊਗਾ। ਹੁਣ ਜਦੋਂ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਸੰਤਾਂ ਮਹਾਂਪੁਰਸ਼ਾਂ ਦੇ ਦੱਸੇ ਹੋਏ ਰਸਤੇ ਉੱਤੇ ਜਾਂਦੇ ਹਾਂ, ਗੁਰਬਾਣੀ ਮੁਤਾਬਕ ਤੁਰਦੇ ਹਾਂ, ਧਿਆਨ ਜੋ ਹੈ ਉਹ ਸਾਡਾ ਇੱਥੇ ਨੇਤਰਾਂ ਦੇ ਵਿਚਕਾਰ ਆ ਕੇ ਇਕੱਠਾ ਹੋ ਜਾਂਦਾ, ਇਸ ਏਰੀਏ ਦੇ ਵਿੱਚ ਆ ਜਾਂਦਾ। ਨਤੀਜਾ ਸਾਡਾ ਮਨ ਟਿਕਣਾ ਸ਼ੁਰੂ ਹੋ ਜਾਂਦਾ, ਸਾਨੂੰ ਸੁੱਖ ਹੋਣਾ ਸ਼ੁਰੂ ਹੋ ਜਾਂਦਾ, ਅੰਮ੍ਰਿਤ ਰਸ, ਅੰਮ੍ਰਿਤ ਵਰਖਾ, ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ।